ਨਗਰ ਕੌਂਸਲ ਨੰਗਲ ਵੱਲੋਂ ਬੀਤੇ ਕੱਲ ਪ੍ਰਧਾਨ ਸੰਜੇ ਸਾਹਨੀ ਦੀ ਅਗਵਾਈ ਦੇ ਵਿੱਚ ਨੰਗਲ ਦੇ ਚਾਰ ਵੱਖ ਵੱਖ ਵਾਰਡਾਂ ਦੇ ਵਿੱਚ ਤਕਰੀਬਨ ਇੱਕ ਕਰੋਡ਼ ਤੇਰਾਂ ਲੱਖ ਰੁਪਏ ਦੇ ਵਿਕਾਸ ਕਾਰਜਾਂ ਨੂੰ ਲੋਕ ਅਰਪਣ ਕੀਤਾ ਗਿਆ। ਇਹਨਾਂ ਵਿਕਾਸ ਕਾਰਜਾਂ ਦੇ ਵਿੱਚ ਕਰੀਬ ਨੌਂ ਲੱਖ ਰੁਪਏ ਦੀ ਲਾਗਤ ਦੇ ਨਾਲ ਸਕੂਲ ਦੀ ਮਿਡ ਡੇ ਮੀਲ ਦੀ ਕਿਚਨ ਤਿਆਰ ਕੀਤੀ ਗਈ। ਵਾਰਡ ਨੰਬਰ ਚਾਰ ਦੇ ਵਿੱਚ ਕਰੀਬ ਤੇਤੀ ਲੱਖ ਦੀ ਲਾਗਤ ਦੇ ਨਾਲ ਕਮਿਊਨਿਟੀ ਸੈਂਟਰ ਤਿਆਰ ਕੀਤਾ ਗਿਆ। ਵਾਰਡ ਨੰਬਰ ਨੌਂ ਦੇ ਵਿੱਚ ਕਰੀਬ ਪੈਂਤੀ ਲੱਖ ਦੀ ਲਾਗਤ ਦੇ ਨਾਲ ਗਲੀਆਂ ਤਿਆਰ ਕੀਤੀਆਂ ਗਈਆਂ ਤੇ ਇਸ ਤੋਂ ਇਲਾਵਾ ਵਾਰਡ ਨੰਬਰ ਇੱਕ ਦੇ ਵਿੱਚ ਵੀ ਕਰੀਬ ਤੀਹ ਲੱਖ ਤੋਂ ਵੱਧ ਦੀ ਲਾਗਤ ਦੇ ਨਾਲ ਸੜਕਾਂ ਤਿਆਰ ਕੀਤੀਆਂ ਗਈਆਂ ਤੇ ਇਹ ਸਾਰੇ ਹੀ ਕਾਰਜਾਂ ਨੂੰ ਲੋਕ ਅਰਪਣ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੰਜੇ ਸਾਹਨੀ ਨੇ ਕਿਹਾ ਕਿ ਉਹ ਸ਼ਹਿਰ ਦੇ ਵਿਕਾਸ ਲਈ ਵਚਨਬੱਧ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਹੋਰ ਵੀ ਵਿਕਾਸ ਕਾਰਜ ਪੂਰੇ ਕੀਤੇ ਜਾਣਗੇ ਤੇ ਨੰਗਲ ਸ਼ਹਿਰ ਦੀ ਦਿੱਖ ਨੂੰ ਖੂਬਸੂਰਤ ਬਣਾਉਣ ਦੇ ਲਈ ਵੀ ਬਜਟ ਤਿਆਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਵਾਰਡ ਨੰਬਰ ਨੌਂ ਦੇ ਵਿੱਚ ਪੁਲਿਸ ਸਟੇਸ਼ਨ ਦੇ ਸਾਹਮਣੇ ਵਾਤਾਵਰਣ ਦੀ ਸੰਭਾਲ ਲਈ ਨਿੰਮ, ਗੁਲਮੋਹਰ ਅਤੇ ਫੁੱਲਾਂ ਦੇ ਵਾਲੇ ਪੌਦੇ ਵੀ ਲਗਾਏ ਗਏ। ਨਾਲ ਆਮ ਜਨਤਾ ਲਈ ਬੈਠਣ ਲਈ ਬੈਂਚਾਂ ਦਾ ਪ੍ਰਬੰਧ ਵੀ ਕਰਵਾਇਆ ਗਿਆ। ਪੁਲਿਸ ਸਟੇਸ਼ਨ ਅਤੇ ਸਾਂਝਾ ਕੇਂਦਰ ਦੇ ਬਾਹਰ ਇਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਸੁਵਿਧਾ ਮਿਲੇਗੀ। ਇਸ ਮੌਕੇ ਗੱਲਬਾਤ ਕਰਦਿਆਂ ਵੱਖ ਵੱਖ ਵਾਰਡ ਦੇ ਨੁਮਾਇੰਦਿਆਂ ਅਤੇ ਪ੍ਰਧਾਨ ਸੰਜੇ ਸਾਹਨੀ ਨੇ ਕੀ ਕਿਹਾ, ਆਓ ਸੁਣਦੇ ਹਾਂ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਅਸੀਂ ਲਗਭਗ ਚਾਰ ਵਾਰਡਾਂ ਦੇ ਵਿੱਚ ਉਦਘਾਟਨ ਕੀਤੇ ਹੈ। ਉਹਨਾਂ ਦਾ ਤਕਰੀਬਨ ਇੱਕ ਕਰੋਡ਼ ਤੇਰਾਂ ਲੱਖ ਰੁਪਏ ਦਾ ਜਿਹੜੇ ਹੈਗੇ ਕੰਮ ਕੰਪਲੀਟ ਹੋ ਗਏ ਸੀਗੇ, ਜਿਨ੍ਹਾਂ ਦੇ ਅਸੀਂ ਅੱਜ ਉਦਘਾਟਨ ਕੀਤੇ। ਉਹਨਾਂ ਚੋਂ ਸਭ ਤੋਂ ਪਹਿਲਾਂ ਜਿਹੜਾ ਉਦਘਾਟਨ ਅਸੀਂ ਮਿਡ ਡੇ ਮੀਲ ਸਕੂਲ ਦੀ ਕਿਚਨ ਦਾ ਕੀਤਾ, ਤੇਰਾਂ ਲੱਖ ਰੁਪਏ ਦੀ ਲਾਗਤ ਨਾਲ ਕੀਤਾ। ਫਿਰ ਅਸੀਂ ਜਿਹੜਾ ਹੈਗਾ ਇੰਦੂ ਬਾਲਾ ਦੀ ਵਾਰਡ ਨੰਬਰ ਨੌਂ ਦੇ ਵਿੱਚ ਜਿਹੜੀ ਪੇਵਰਾਂ ਦੇ ਰੋਡ ਬਣਾਏ ਆ, ਹੋਰ ਕੰਮ ਕੀਤਾ ਔਰ ਤਕਰੀਬਨ ਤਕਰੀਬਨ ਪੈਂਤੀ ਲੱਖ ਰੁਪਏ ਦੀ ਲਾਗਤ ਨਾਲ ਕੀਤਾ। ਉਸ ਤੋਂ ਬਾਅਦ ਅਸੀਂ ਜਿਹੜੀ ਸਰਾਂ ਦਾ ਕੰਮ ਜਿਹੜਾ ਹੈਗਾ ਕਮੇਟੀ ਸੈਂਟਰ ਇੱਕ ਵਾਰਡ ਨੰਬਰ ਚਾਰ ਦੇ ਵਿੱਚ ਬਣਾਇਆ, ਉਹ ਵੀ ਜਿਹੜਾ ਹੈਗਾ ਕੋਈ ਤੇਤੀ ਕੁ ਲੱਖ ਰੁਪਏ ਦੀ ਲਾਗਤ ਨਾਲ ਆਪਾਂ ਉਹ ਕੰਪਲੀਟ ਕੀਤਾ ਹੈ। ਫਿਰ ਅਸੀਂ ਵਾਰਡ ਨੰਬਰ ਇੱਕ ਦੀਆਂ ਜਿਹੜੀਆਂ ਗਲੀਆਂ ਸੀਗੀਆਂ, ਉਹਦਾ ਵੀ ਤਕਰੀਬਨ ਤਕਰੀਬਨ ਤੀਹ ਤੇ ਪਲੱਸ ਜਿਹੜਾ ਹੈਗਾ ਆਪਾਂ ਉੱਥੇ ਸੜਕਾਂ ਬਣਾਈਆਂ ਹੈ ਔਰ ਅੱਜ ਉਹ ਕੰਪਲੀਟ ਹੋ ਗਈਆਂ, ਲੋਕਾਂ ਦੇ ਚੱਲਣ ਜੋਗੀਆਂ ਹੋ ਗਈਆਂ, ਜਿੱਥੇ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀਗੀਆਂ ਸ਼ਹਿਰ ਦੇ ਵਿੱਚ, ਤੇ ਅਸੀਂ ਅੱਜ ਇਹ ਸਾਰੇ ਉਦਘਾਟਨ ਕੀਤੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨਗਰ ਕੌਂਸਲ ਨੰਗਲ ਸਾਰੇ ਹੀ ਜਿਹੜਾ ਹੈਗਾ ਨੰਗਲ ਸ਼ਹਿਰ ਦੇ ਸੇਵਾਦਾਰ ਹੈ, ਸਾਡੇ ਐਮਸੀ ਸਾਰੇ ਸੇਵਾਦਾਰ ਨੇ ਔਰ ਕੋਈ ਵੀ ਕੰਮ ਸਾਡੇ ਕਿਸੇ ਵੀ ਵਾਰਡ 'ਚ ਅਗਰ ਕਿਸੇ ਨੂੰ ਜ਼ਰੂਰਤ ਹੈ ਜਾਂ ਸਾਡੇ ਐਮਸੀ ਸਾਹਿਬਾਨ ਨੂੰ ਮਿਲਣ, ਮੇਰੇ ਧਿਆਨ 'ਚ ਲਿਆਉਣ, ਆਪਾਂ ਸਾਰੇ ਵਚਨਬੱਧ ਹੈ ਕੰਮ ਲਈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਸੜਕਾਂ ਹੈ ਜਾਂ ਕੋਈ ਹੋਰ ਹੈ, ਉਹ ਵੀ ਅਸੀਂ ਕੰਪਲੀਟ ਕਰਾਂਗੇ। ਥੋੜ੍ਹੇ ਦਿਨ ਬਾਅਦ ਅਸੀਂ ਇੱਕ ਨੰਗਲ ਸ਼ਹਿਰ ਨੂੰ ਬਿਊਟੀਫਿਕੇਸ਼ਨ ਲਈ ਤਿਆਰ ਕਰ ਰਹੇ ਹਾਂ। ਬਜਟ ਜਿਹੜਾ ਹੈਗਾ ਉਹ ਮੇਰੇ ਖਿਆਲ ਹੈ ਅਗਲੇ ਦਸ ਕੁ ਦਿਨਾਂ ਦੇ ਵਿੱਚ ਵਿੱਚ ਅਸੀਂ ਤਿਆਰ ਕਰਕੇ ਨੰਗਲ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਇੱਕ ਮਤਾ ਮੀਟਿੰਗ ਕਰਨ ਜਾ ਰਹੇ ਹਾਂ। ਨੰਗਲ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਬਣਾਵਾਂਗੇ। ਧੰਨਵਾਦ, ਜੈ ਹਿੰਦ।
ਅੱਜ ਸਾਡੇ ਵਾਰਡ ਦੇ ਵਿੱਚ ਪੈਂਤੀ ਲੱਖ ਇਕਵੰਜਾ ਹਜ਼ਾਰ ਰੁਪਏ ਦੇ ਨਾਲ ਇਹ ਜਿਹੜੀ ਠਾਕਰ ਦੁਆਰਾ ਤੋਂ ਲੈ ਕੇ ਸੁਨੀਲ ਕੁਮਾਰ ਦੇ ਘਰ ਤੱਕ ਗਲੀ ਬਣੀ ਹੈ ਤੇ ਇਹਦਾ ਜਿਹੜਾ ਲੋਕ ਅਰਪਣ ਆ, ਅੱਜ ਅਸੀਂ ਪ੍ਰਧਾਨ ਸੰਜੇ ਸਾਹਨੀ ਦੇ ਕਰ ਕਮਲਾਂ ਨਾਲ ਹੋਇਆ। ਤੇ ਇਹਦੇ ਲਈ ਮੈਂ ਸਮੂਹ ਜਿਹੜੇ ਸਾਡੇ ਕਾਉਂਸਲਰ ਸਾਹਿਬਾਨ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਪ੍ਰਧਾਨ ਸੰਜੇ ਸਾਹਨੀ ਜੀ ਦਾ ਧੰਨਵਾਦ ਕਰਦਾ ਅਤੇ ਨਾਲ ਹੀ ਜਿੰਨੇ ਸਾਡੇ ਨਗਰ ਕੌਂਸਲ ਦੇ ਅਫਸਰ ਸਾਹਿਬਾਨ ਹੈ, ਈਓ ਸਾਹਿਬ ਹੈ, ਸਾਡੇ ਦਲਜੀਤ ਜਈ ਜੀ ਹੈ, ਭੁਪਿੰਦਰ ਜੀ ਐਸਡੀਓ ਸਾਹਿਬ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹਨੇ ਸਾਡੀ ਇਹ ਜ- ਅਹ ਮਤਲਬ ਇਹਨੂੰ ਗਲੀ ਨੂੰ ਪਾਸ ਕਰਨ ਦੇ ਵਿੱਚ ਬੜੀ ਮਦਦ ਕੀਤੀ ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਇਹ ਸੰਜੇ ਸਾਹਨੀ ਚੇਅਰਮੈਨ ਸਾਡੇ ਪ੍ਰਧਾਨ ਦੀ ਅਗਵਾਈ ਦੇ ਹੇਠ ਵਾਰਡ ਨੰਬਰ ਚਾਰ ਦੇ ਵਿੱਚ ਰਾਜਪੂਤ ਬਸਤੀ, ਜਿਹਨੂੰ ਇੱਥੇ ਪੁਰਾਣਾ ਖੂਹ ਕਹਿੰਦੇ ਆ, ਤੇ ਸਾਡੇ ਸਰਪੰਚ ਸਾਹਿਬ ਇਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸਾਨੂੰ ਇਹਨਾਂ ਨੇ ਕੌਂਸਲ ਨੂੰ ਜਗ੍ਹਾ ਦਿੱਤੀ ਹੈ, ਉਹ ਜਿਹੜੀ ਪੈਂਤੀ ਲੱਖ ਦੀ ਲਾਗਤ ਦੇ ਨਾਲ ਅੱਜ ਕਮਿਊਨਿਟੀ ਸੈਂਟਰ ਅੱਜ ਅਸੀਂ ਇੱਥੇ ਵਾਰਡ ਨੰਬਰ ਚਾਰ ਦੇ ਲੋਕਾਂ ਨੂੰ ਅਰਪਣ ਕੀਤਾ ਹੈ। ਤੇ ਇਹਦੇ 'ਚ ਅਸੀਂ ਜਲਦੀ ਹੀ ਇੱਥੇ ਪਾਰਕਿੰਗ ਸਿਸਟਮ, ਇੱਕ ਲੈਟਰਿਨ ਬਾਥਰੂਮ, ਇੱਕ ਕਿਚਨ ਦਾ ਕੰਮ, ਇਹ ਵੀ ਜਲਦੀ ਥੋੜ੍ਹੇ ਪੰਜ ਸੱਤ ਦਿਨ ਦੇ ਅੰਦਰ ਅਸੀਂ ਉਹਦਾ ਸ਼ੁ- ਸ਼ੁਰੂਆਤ ਕਰ ਰਹੇ ਹਾਂ। ਤੇ ਬਾਕੀ ਮੈਂ ਵਾਰਡ ਵਾਸੀਆਂ ਨੂੰ, ਸਰਪੰਚ ਸਾਹਿਬ ਨੂੰ ਜਿਨ੍ਹਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਜਗ੍ਹਾ ਦਿੱਤੀ ਹੈ, ਤੇ ਕਮੇਟੀ, ਸਾਡੇ ਅਫਸਰ ਸਾਹਿਬਾਨ, ਈਓ ਸਾਹਿਬ, ਐਮਈ ਸਾਹਿਬ, ਚੇਅਰਮੈਨ ਸਾਡੇ ਸੰਜੇ ਸਾਹਨੀ ਜੀ, ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਵਾਰਡ ਨੰਬਰ ਨੌਂ ਦੇ ਵਿੱਚ ਵਿਕਾਸ ਕੰਮ ਜਿਹੜਾ ਡਿਵੈਲਪਮੈਂਟ ਦੇ ਕੰਮ ਹੋਏ ਹੈ ਪੁਲਿਸ ਸਟੇਸ਼ਨ ਦੇ ਨੇੜੇ ਤੇ ਤੇ ਕੇ ਬਲਾਕ ਦੇ ਵਿੱਚ ਜਿਹੜੀਆਂ ਗਲੀਆਂ ਬਣੀਆਂ ਹੈਗਾ, ਉਹਦਾ ਅੱਜ ਪ੍ਰਧਾਨ ਜੀ ਸੰਜੇ ਸਾਹਨੀ ਤੇ ਮੇਰੇ ਸਮੂਹ ਮਿਊਨਿਸਪਲ ਕੌਂਸਲਰ ਜਿਹੜੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਵਾਰਡ ਦੇ ਜਿਹੜੇ ਕੰਮੇ ਡਿਵੈਲਪਮੈਂਟ ਦੇ ਮੀਟਿੰਗ ਦੇ ਵਿੱਚ ਅਸੀਂ ਮਤਾ ਪਾਇਆ ਸੀ ਤੇ ਪਾਸ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਉਹਨਾਂ ਕੰਮਾਂ ਦਾ ਜੋ ਕਿ ਪੁਲਿਸ ਸਟੇਸ਼ਨ ਤੋਂ ਲੈ ਕੇ ਸੇਵਾ ਕੇਂਦਰ ਤੱਕ ਤੇ ਕੇ ਬਲਾਕ ਦੀਆਂ ਜਿਹੜੀਆਂ ਗਲੀਆਂ ਨੇ, ਉਹ ਅੱਜ ਕੰਮਾਂ ਦਾ ਇੱਥੇ ਉਦਘਾਟਨ ਕੀਤਾ। ਇਸ ਤੋਂ ਇਲਾਵਾ ਅ, ਅੱਜ ਤਾਂ ਅਸੀਂ ਇਹ ਉਦਘਾਟਨ ਕੀਤਾ, ਇਸ ਤੋਂ ਇਲਾਵਾ ਡਬਲ ਏ ਬਲਾਕ ਦੇ ਵਿੱਚ ਵੀ ਗਲੀਆਂ ਨਾਲੀਆਂ ਬਣ ਕੇ ਤਿਆਰ ਹੋਈਆਂ, ਉਹ ਵੀ ਕੰਮ ਕੀਤੇ ਹੈਗੇ ਜੀ।
ਤੇ ਕਿਆ ਕਿਆ ਕੰਮ ਸੀਗਾ ਜੀ? ਉਸ ਬੂਟਿਆਂ ਦਾ ਵੀ ਦੱਸ ਦਿਓ, ਬੂਟਿਆਂ ਦਾ ਵੀ ਕਹਿੰਦੇ ਇਸ ਤੋਂ ਇਲਾਵਾ।
ਇਸ ਤੋਂ ਇਲਾਵਾ ਇੱਥੇ ਅਮ, ਪੁਲਿਸ ਸਟੇਸ਼ਨ ਦੇ ਅੱਗੇ ਲੋਕਾਂ ਦੀ ਸਹੂਲਤ ਲਈ ਹਰਿਆਲੀ ਨੂੰ ਦੇਖਦੇ ਹੋਏ ਅਮ, ਬੂਟੇ ਤੇ ਵਿਦ ਟਰੀ ਗਾਰਡ ਦੇ ਨਾਲ ਉਹਨਾਂ ਦੀ ਅਮ, ਪੌਦਾ ਰੋਪਣ ਕੀਤਾ ਗਿਆ ਹੈ ਜੀ। ਤੇ ਅਸੀਂ ਇਸ ਚੀਜ਼ ਦੇ ਲਈ ਵਚਨਬੱਧ ਹਾਂ ਕਿ ਜੋ ਬੂਟੇ ਲਗਾਏ ਹੈ, ਉਹਨਾਂ ਦੇ ਵਿੱਚ ਸਮੇਂ-ਸਮੇਂ ਤੇ ਪਾਣੀ ਪਾ ਕੇ ਉਹਨਾਂ ਬੂਟਿਆਂ ਦੀ ਦੇਖ ਰੇਖ ਵੀ ਕੀਤੀ ਜਾਵੇ।